ਝੂਠੈ ਮਾਨ ਕਹਾਂ ਕਰੈ, ਜਗ ਸੁਪਨੇ ਜਿਉ ਜਾਣ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੌਵੇਂ ਪਾਤਸ਼ਾਹ ਭੋਗ ਦੇ ਇਕਤਾਲੀ ਨੰਬਰ ਸ਼ਲੋਕ ਅੰਦਰ ਬਖਸ਼ਿਸ਼ ਕਰਦੇ ਨੇ, ਝੂਠੈ ਮਾਨ ਕਹਾਂ ਕਰੇ। ਉਹ ਬੰਦਿਆ, ਕਾਹਦਾ ਤੂੰ ਝੂਠਾ ਮਾਨ ਕਰੀ ਜਾਂਦਾ ਹੈ, ਕਾਹਦਾ ਤੂੰ ਝੂਠਾ ਹੰਕਾਰ ਕਰੀ ਜਾਂਦਾ ਹੈ? ਜਗ ਸੁਪਨੇ ਜਿਉ ਜਾਣ, ਇਹ ਦੁਨੀਆ, ਇਹ ਸੰਸਾਰ ਸੁਪਨੇ ਤੋਂ ਵੱਧ ਹੋਰ ਕੁਝ ਵੀ ਨਹੀਂ, ਇਸ ਕਰਕੇ ਇਸ ਨੂੰ ਸੁਪਨੇ ਦੀ ਨਿਆਈ ਜਾਣਨਾ ਕਰ। ਇਨ ਮੈਂ ਕਛ ਤੇਰੋ ਨਹੀਂ, ਨਾਨਕ ਕਹਿਓ ਬਖਾਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ, ਐ ਇਨਸਾਨ, ਇਹਨਾਂ ਵਿੱਚੋਂ ਕੁਝ ਵੀ ਤੇਰਾ ਨਹੀਂ, ਨਾ ਸੰਸਾਰ ਤੇਰਾ, ਨਾ ਪਰਿਵਾਰ ਤੇਰਾ, ਨਾ ਘਰ ਤੇਰਾ, ਨਾ ਰਿਸ਼ਤੇਦਾਰ ਤੇਰੇ। ਇੱਥੋਂ ਤੱਕ ਕਿ ਇਹ ਜੋ ਤੂੰ ਸਰੀਰ ਨਾਲ ਲੈ ਕੇ ਆਇਆ ਸੀ ਨਾ, ਇਸ ਨੇ ਵੀ ਇੱਕ ਦਿਨ ਸਾਥ ਛੱਡ ਜਾਣਾ ਹੈ। ਗੁਰੂ ਜੀ ਤੈਨੂੰ ਰੋਜ਼ ਬੋਲ ਬੋਲ ਕੇ ਸਮਝਾ ਰਹੇ ਨੇ। ਸਤਿਗੁਰੂ ਕਹਿੰਦੇ, ਮੇਰੀ ਗੱਲ ਨੂੰ ਸੱਚ ਕਰਕੇ ਜਾਣ।